ਡੇਰਾ ਬਾਬਾ ਗਾਜੀ ਦਾਸ ਜੀ ਮਹਾਰਾਜ ਪਿੰਡ ਲਸਾੜਾ ਵਿਖੇ ਅੱਜ ਸਮੂਹ ਸੰਗਤਾਂ ਵੱਲੋਂ ਪ੍ਰਚਲਿਤ ਛਿਮਾਹੀ ਮਿੱਠਾ ਦਲੀਆ ਦਾ ਜੱਗ ਕੀਤਾ ਗਿਆ ਅਤੇ ਨਗਰ ਲਸਾੜਾ ਦੇ ਸਮੂਹ ਪਰਿਵਾਰ ਵੱਲੋਂ ਛੋਟੇ ਬੱਚੇ ਦੇ ਜਨਮ ਦਿਨ ਦੇ ਸੰਬੰਧੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪ੍ਰਕਾਸ਼ ਦੇ ਭੋਗ ਉਪਰੰਤ ਸੰਗਤਾਂ ਨੂੰ ਦਾਲ ਪ੍ਰਸ਼ਾਦਿਆਂ ਦੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਡੇਰਾ ਬਾਬਾ ਗਾਜੀ ਦਾਸ ਜੀ ਮਹਾਰਾਜ ਦੇ ਮੁੱਖ ਸੇਵਾਦਾਰ ਬਾਬਾ ਬਲਵੰਤ ਸਿੰਘ ਜੀ, ਸਮੂਹ ਨਗਰ ਪੰਚਾਇਤ, ਨਗਰ ਨਿਵਾਸੀ ਸੰਗਤਾਂ ਹਾਜ਼ਰ ਸਨ।
ਮੇਰਾ ਨਾਮ ਭਾਈ ਬਲਵੰਤ ਸਿੰਘ ਉਰਫ ਦਾਸ, ਜੋ ਬਾਬਾ ਗਾਜੀ ਦਾਸ ਮਹਾਰਾਜ ਦਾ ਅਵਤਾਰ ਦਿਹਾੜਾ ਜਿਹੜਾ ਉਹ ਦੋ ਹਜ਼ਾਰ ਪੱਚੀ 'ਚ ਦੋ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਆ ਰਿਹਾ, ਪਰ ਜਿਹੜੀ ਲੜੀ ਦੀ ਅਖੰਡ ਪਾਠ ਸਾਹਿਬਾਂ ਦੀ ਪ੍ਰਾਰੰਭਤਾ ਹੈ, ਉਹ ਤੇਈ ਜਨਵਰੀ ਚੌਵੀ ਤੋਂ ਸ਼ੁਰੂ ਹੋ ਜਾਣੀ ਹੈ ਔਰ ਸਮਾਪਤੀ ਹੈ ਜਿਹੜੀ ਉਹ ਦੋ ਫਰਵਰੀ ਵੀਹ ਸੌ ਪੱਚੀ ਨੂੰ ਹੋਣੀ ਹੈ। ਵਾਹਿ-
ਤੇ ਕੀ ਕਹਿਣਾ ਚਾਹੋਗੇ, ਅੱਜ ਡੇਰਾ ਬਾਬਾ ਗਾਜੀ ਦਾਸ ਜੀ ਦੇ ਸੰਗਤਾਂ ਜੁੜੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਗਾਜੀ ਦਾਸ ਮਹਾਰਾਜ ਦੇ ਸਥਾਨ ਤੇ ਭਾਈ ਗੁਰਨਾਮ ਸਿੰਘ ਜੀ ਵੱਲੋਂ ਆਪਣੇ ਪੋਤੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ। ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ, ਦੋਨੇ ਹੀ ਨਗਰਾਂ ਦੀਆਂ ਸੰਗਤਾਂ ਇੱਥੇ ਜੁੜੀਆਂ ਹੋਈਆਂ ਨੇ। ਔਰ ਦੂਸਰੀ
ਡੇਰਾ ਬਾਬਾ ਗਾਜੀ ਦਾਸ ਜੀ ਦੇ ਸਥਾਨ ਬਾਰੇ ਵੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਾਬਾ ਗਾਜੀ ਦਾਸ ਮਹਾਰਾਜ ਜੀ ਨੇ, ਉਹਨਾਂ ਦਾ ਇਸ ਸਾਲ ਪੰਜ ਸੌ ਅਠਾਰਵਾਂ ਅਵਤਾਰ ਦਿਹਾੜਾ ਜਿਹੜਾ ਦੋ ਫਰਵਰੀ ਦਾ ਮਨਾ ਮਨਾ ਰਹੇ ਹਾਂ। ਔਰ ਜਿਹੜੇ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਦੇ ਪ੍ਰਾਰੰਭਤਾ ਉਹ ਸਾਡੀ ਤੇਈ ਤਰੀਕ ਤੋਂ ਪ੍ਰਕਾਸ਼ ਹੋਣੇ ਨੇ ਕੁਛ ਪਰਿਵਾਰਾਂ ਬੰਨੀਓ ਨੇ, ਤੇ ਨਾਲ ਹੀ ਸਾਡੇ ਬਾਬਾ ਸੰਤਾ ਸਿੰਘ ਜੀ ਜਿਨ੍ਹਾਂ ਨੇ ਬੜਾ ਪਰਉਪਕਾਰ ਕੀਤਾ ਸਾਡੇ ਨਗਰ ਦੇ, ਤੇ ਨਾਲ ਹੀ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸੌੜਾ ਸਾਹਿਬ ਵਾਲੇ। ਤੇ ਦੋ ਤਰੀਕ ਨੂੰ ਜਿਹੜੀ ਲੜੀ ਦੀ ਸਮਾਪਤੀ ਹੋਊਗੀ ਬਾਬਾ ਗਾਜੀ ਦਾਸ ਮਹਾਰਾਜ ਦੇ ਜੋ ਅਵਤਾਰ ਦਿਹਾੜੇ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ, ਔਰ ਅਸੀਂ ਬੱਚਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਉਸ ਦਿਨ ਦਸਤਾਰ ਮੁਕਾਬਲੇ ਤੇ ਕੇਸ ਮੁਕਾਬਲੇ ਜਿਹੜੇ ਅਸੀਂ ਹਰ ਸਾਲ ਕਰਵਾਉਂਦੇ ਹਾਂ, ਬੜਾ ਸਹਿਯੋਗ ਹੈ ਸਾਡਾ ਨਗਰ ਦਾ, ਗੁਰਦੁਆਰਾ ਸ- ਪ੍ਰਬੰਧਕ ਕਮੇਟੀ ਦਾ, ਜਿਹੜੇ ਹਰ ਪ੍ਰੋਗਰਾਮ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੰਦੇ ਨੇ। ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਸਾਡੇ ਦੋਨੇ ਸਥਾਨ ਨੇ, ਅਸੀਂ ਇਸੇ ਤਰ੍ਹਾਂ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਇਹ ਸਥਾਨ ਕਿੰਨਾ ਚਿਰ ਤੋਂ ਪ੍ਰਚਲਿਤ ਹੈ? ਡੇਰਾ
ਪੰਜ ਸੌ ਅਠਾਰਵਾਂ ਅਵਤਾਰ ਦਿਹਾੜਾ ਜਿਹੜਾ ਦੋ ਫਰਵਰੀ ਦਾ ਬਾਬਾ ਜੀ ਦਾ ਆ ਰਿਹਾ।
ਇਹ ਜੋ ਸਥਾਨ ਆ ਡੇਰਾ ਬਾਬਾ ਗਾਜੀ ਦਾਸ ਜੀ, ਬਾਬਾ ਜੀ ਦਾ ਜਨਮ ਭੂਮੀ ਸਥਾਨ ਆ ਜਾਂ ਤਪ ਸਥਾਨ ਆ ਜੀ?
ਇਹ ਜਿਹੜਾ ਨਗਰ ਲਸਾੜਾ ਹੈ, ਬਾਬਾ ਗਾਜੀ ਦਾਸ ਮਹਾਰਾਜ ਦਾ ਜਿਹੜਾ ਇਹ ਜਨਮ ਭੂਮੀ ਨਗਰ ਹੈ, ਇਸੇ ਨਗਰ ਦਾ ਉਹਨਾਂ ਦਾ ਜਨਮ ਹੈ।
ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਸਿਕੰਦਰ ਸਿੰਘ, ਲਸਾੜਾ ਪੁੱਲੇਵਾਸ ਤੋਂ ਸਰਪੰਚ ਨਗਰ।
ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਬਸ ਇਹੀ ਕਹਿੰਦੇ ਆ ਵੀ ਨਗਰ ਦਾ ਭਲਾ ਕਰਾਂਗੇ, ਵਿਕਾਸ ਕਰਾਂਗੇ ਸਾਰਾ ਜਿੰਨਾ ਵੀ ਹੋਊਗਾ ਵੱਧ ਤੋਂ ਵੱਧ।
ਸਤਿ ਸ਼੍ਰੀ ਅਕਾਲ ਜੀ। ਇਹ ਕੀ ਕਹਿਣਾ ਚਾਹੋਗੇ ਸਿੱਖ ਸੰਗਤਾਂ ਨੂੰ ਫਿਰ, ਜਿਸ ਤਰ੍ਹਾਂ ਸ਼ਹੀਦੀ ਸਭਾ ਦੇ ਦਿਨ ਚੱਲਦੇ ਆ, ਅ, ਲੰਗਰ ਵੀ ਲੈ ਕੇ ਜਾਣ ਦੀਆਂ ਤਿਆਰੀਆਂ 'ਚ ਸਾਰੇ ਰੁੱਝੇ ਹੋਏ ਆ, ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਸ਼ਹੀਦੀ ਦਿਹਾੜੇ ਆਉਂਦੇ ਨੇ, ਅਸੀਂ ਮਨਾਉਂਦੇ ਹਾਂ। ਸਭ ਤੋਂ ਵੱਡਾ ਸਾਡਾ ਇਹ ਨਿੱਕੇ ਜਾਂਦਾ ਵੱਡਾ ਸੱਕ ਹੈ। ਇਹ ਸਾਡੇ ਮਨਾਉਣ ਦਾ ਹੀ ਫਾਇਦਾ ਹੈ ਕਿ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਪਤਾ ਲੱਗੇ ਕਿ ਇਹ ਦਿਨ ਕਿਉਂ ਮਨਾਇਆ ਜਾਂਦਾ ਹੈ। ਜਦੋਂ ਅਸੀਂ ਜਾਣਕ ਨੂੰ ਪਤਾ ਲੱਗਿਆ ਵੀ ਇਹਨਾਂ ਬੱਚਿਆਂ ਨੇ ਕਾਹਦੇ ਵਾਸਤੇ ਕੁਰਬਾਨੀ ਕੀਤੀ ਆ, ਇਹ ਕੁਰਬਾਨੀ ਕਿਉਂ ਕੀਤੀ ਉਹਨਾਂ ਨੇ, ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਨੂੰ ਚੱਲਦਾ ਰਹੇ। ਇਹ ਸਾਡੇ ਸਮਾਗਮ ਕਰਾਉਣ ਦਾ ਹੀ ਫਾਇਦਾ ਹੀ ਹੁੰਦਾ ਕਿ ਸਾਡੀ ਜਿਹੜੀ ਨਵੀਂ ਪਨੀਰੀ ਆ, ਉਹਨੂੰ ਇਹ ਸੇਧ ਦੇਣੀ ਪੈਂਦੀ ਆ ਵੀ ਆਪਣੇ ਗੁਰੂਆਂ ਨੂੰ ਯਾਦ ਰੱਖਣ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਰੱਖਣ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਹੈ ਜੀ।